ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਇੱਕੋ ਹੀ ਵੈੜ ਦਿਖਾਵਾਂਗੇ, ਬਿਲਕੁਲ ਘਰੇਲੂ ਪਸ਼ੂ ਲੱਗੇ ਆ ਦਿਖਾਉਣ ਤੁਹਾਨੂੰ। ਤੇ ਆਪਾਂ ਪਹੁੰਚੇ ਆ ਵੀਰ ਨਿਸ਼ਾਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ।
ਆ ਜਾਓ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵੀਰ ਜੀ।
ਹੋਰ ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਨਿਸ਼ਾਨ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਗਿਆਰਾਂ ਜ਼ੀਰੋ ਜ਼ੀਰੋ ਨੌਂ ਬਤਾਲੀ।
ਠੀਕ ਆ ਜੀ। ਤੇ ਬਾਈ ਜੀ ਆਪਣੇ ਫਿਰ ਘਰ ਦੀ ਵੜ?
ਹਾਂਜੀ ਹਾਂਜੀ, ਘਰ ਦੀ ਹੈ।
ਠੀਕ ਆ, ਠੀਕ ਆ, ਠੀਕ ਆ ਜੀ। ਤੇ ਪਾਣੀ ਪੂਣੀ ਦਾ ਕਿਵੇਂ ਤੁਹਾਡੇ ਇੱਧਰ?
ਪਾਣੀ ਬਹੁਤ ਜ਼ਿਆਦਾ, ਤੁਸੀਂ ਵੇਖ ਕੇ ਆਏ ਜੇ।
ਹਾਂਜੀ, ਹੁਣ ਤੇ ਚਲੋ ਕੋਈ ਲੱਥਾ ਵਗੈਰਾ ਕਾਫੀ ਫਰਕ ਪੈ ਗਿਆ।
ਹਾਂਜੀ, ਆਹੋ, ਕੋਈ ਥੋੜਾ ਬਹੁਤਾ ਫਰਕ ਪੈਣ ਡਿਆ ਜੇ।
ਹਾਂਜੀ ਹਾਂਜੀ।
ਹਾਂਜੀ
ਤੇ
ਸੜਕਾਂ ਛੁੜਕਾਂ ਸਾਫ਼ ਹੋ ਗਈਆਂ ਇੱਧਰ ਵੈਸੇ।
ਹਾਂਜੀ।
ਤੇ ਦੱਸਿਓ ਬਾਈ ਜੀ ਇਹਦੇ ਬਾਰੇ ਫਿਰ, ਕਿੰਨਵਾਂ ਸੂਆ ਸੂਗੀ ਹੁਣ ਇਹ?
ਇਹ ਵੀਰ ਜੀ ਦੂਜਾ ਸੂਆ ਦੇਣੀ ਸੂਣੀ ਜੇ, ਤੇ ਪਹਿਲੇ ਸੂਏ ਦਾ ਪੱਚੀ ਲੀਟਰ ਦੁੱਧ ਇਹਨੇ ਦਿੱਤਾ ਜੇ।
ਅੱਛਾ ਜੀ। ਅੱਛਾ ਜੀ।
ਐਤਕੀ ਕਿਸੇ ਦੀ ਸੇਵਾ ਤੋਂ ਤੁਹਾਡੇ ਹਿਸਾਬ ਨਾਲ ਜਿੰਨੀ ਵੱਧ ਕਰੂਗਾ, ਤੀਹ ਤੋਂ ਪਲੱਸ ਵੀ ਜਾ ਸਕਦੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਪਹਿਲੇ ਸੂਏ ਜਿਹੜਾ ਪੱਚੀ ਲੀਟਰ ਦੁੱਧ ਭਰਿਆ ਵਾ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਹਿੜ ਦਾ ਆ ਗਿਆ ਵਾ।
ਬਾਕੀ ਇਧਰ ਵੇਖ ਲਓ।
ਤੇ ਖੋਲਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਖੋਲ ਦੋ।
ਅਜੇ ਕਿੰਨਾ ਕੁ ਟਾਈਮ ਖੜਦੀ ਏ?
ਇਹ ਵੀਰ ਜੀ ਲਾ ਲਓ ਤੁਸੀਂ ਅੱਠ ਦਸ ਦਿਨ।
ਠੀਕ ਹੈ। ਲਓ ਜੀ, ਅੱਠ ਤੋਂ ਦਸ ਦਿਨ ਅਜੇ ਹੋਰ ਲੈ ਜਾਊਗੀ ਤੇ ਪੰਡਾਂ ਪਾ ਗਈਆਂ ਥੱਲੇ ਕਰਮ ਵਾਲੀ ਨੇ। ਤੇ ਅਜੇ ਢਿੱਲਾਂ ਢੁੱਲਾਂ ਜਿਹੜੀਆਂ ਹੋਰ ਵੀ ਆ ਗਈਆਂ ਵਾ, ਚਲੋ ਸੂਣ ਤੱਕ ਜਿਹੜਾ ਹਵਾਨਾ ਹੋਰ ਵੀ ਚੰਗਾ ਬਣਾ ਜਾਣਾ ਕਰਮ ਵਾਲੀ ਨੇ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਪਹਿਲੇ ਸੂਏ ਜਿਹੜਾ ਪੱਚੀ ਲੀਟਰ ਦੁੱਧ ਭਰਿਆ ਵਾ। ਲੈ ਆਓ ਬਾਈ ਜੀ, ਘੁਮਾ ਲਓ। ਬਾਕੀ ਬਰੀਡ ਬਰੂਡ ਦੇ ਵਿੱਚ ਕਾਫੀ ਆ ਗਈ ਆ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ, ਐਨ ਗੁਲਾਬੀ ਥਣ ਲੱਗਾ ਪਿਆ ਵਾ। ਤੇ ਹਜੇ ਹਫ਼ਤੇ ਖੰਡ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ, ਕੋਈ ਹਜੇ ਸੂਣ ਦਾ ਨਹੀਂ ਪਤਾ ਇਹਨੂੰ। ਲਓ ਜੀ, ਬਾਕੀ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾ ਦਿੰਦੇ, ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਹੱਥ ਹੁੱਥ ਫੇਰ ਕੇ ਦਿਖਾ ਦਿਓ ਮਾੜਾ, ਠੰਡੀ ਧੀਰੀ।
ਨਹੀਂ ਨਹੀਂ, ਕੋਈ ਗੱਲ ਨਹੀਂ,
ਲਓ ਜੀ, ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ।
ਜਿੱਦਾਂ ਮਰਜ਼ੀ।
ਠੀਕ ਹੈ ਜੀ। ਬਾਕੀ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰ ਸਕਦੇ, ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਮੁੱਲ ਬਾਈ ਜਿਹੜਾ ਕੀ ਕਰਨਾ ਫਿਰ?
ਮੁੱਲ ਵੀਰ ਜੀ ਹੁਣ ਤੇ ਤੁਹਾਨੂੰ ਪਤਾ ਹੀ ਆ, ਚਲੋ ਕੋਈ ਨਹੀਂ, ਲੱਖ ਕਰਦੇ ਆ, ਪਚਾਨਵੇਂ ਹਜ਼ਾਰ ਦੇ ਦਾਂਗੇ।
ਹਾਂਜੀ, ਕਰ ਦਈਏ ਥੋੜਾ ਬਹੁਤਾ ਹੋਰ।
ਕੋਈ ਨਹੀਂ, ਜੇ ਕੋਈ ਵੀਰ ਭੈਣ ਭਰਾ ਆਊਗਾ ਤੇ ਹੋਰ ਮਾਨਤਾਨ ਕਰ ਦਾਂਗੇ ਮੌਕੇ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਮਾਣ ਤਾਣ ਜ਼ਰੂਰ ਕਰਾਂਗੇ।
ਹਾਂਜੀ।
ਬਾਕੀ ਵਹਿੜ ਜਿਹੜੀ ਬਹੁਤ ਹੀ ਚੰਗੀ ਆ, ਭੈਣ ਬਰੀਡ ਦੇ ਵਿੱਚ ਆ ਗਈ ਤੇ ਕੱਦ ਕਾਠ ਵੀ ਚੰਗਾ ਵਾ ਤੇ ਮਿਲਕ ਰਿਕਾਰਡ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਪੱਚੀ ਲੀਟਰ ਜਿਹੜਾ ਪਹਿਲੇ ਸੂਏ ਦਾ ਵਾ। ਬਾਕੀ ਚਲੋ ਅੱਗੇ ਕਿਸੇ ਦੀ ਸਾਂਭ ਆ, ਕੋਈ ਚੰਗੀ ਸੇਵਾ ਕਰ ਲਊ ਤੇ ਚੰਗਾ ਦੁੱਧ ਭਰੀ ਜਾਊਗੀ ਕਰਮਾਂ ਵਾਲੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।